ਅੱਠਵੇਂ ਦੌਰ ਦੀ ਜਿਹੜੀ ਗੱਲਬਾਤ ਹੈਗੀ ਕਿਸਾਨ ਜਥੇਬੰਦੀਆਂ ਤੇ ਸੈਂਟਰ ਸਰਕਾਰ ਦੇ ਵਿੱਚ, ਉਹ ਅੱਜ ਦੋ ਵਜੇ ਹੋਣੀ ਹੈ ਵਿਗਿਆਨ ਭਵਨ ਦੇ ਬਾਹਰ। ਇਸ ਵਕਤ ਜਿਹੜੀਆਂ ਬੱਸਾਂ ਜਿਹੜੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਕਿਸਾਨ ਆਗੂ ਆਣੇ ਨੇ, ਉਹ ਇੱਥੇ ਵਿਗਿਆਨ ਭਵਨ ਤੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਲੀਡਰਸ ਜਿਹੜੇ ਨੇ ਉਹ ਉਤਰ ਰਹੇ ਨੇ ਜਿਹੜਾ ਬੱਸ ਤੋਂ। ਦੇਖ ਸਕਦੇ ਹੋ ਅੱਠਵੇਂ ਦੌਰ ਦੀ ਗੱਲਬਾਤ ਜਿਹੜੀ ਹੈਗੀ ਹੈ ਕਿਸਾਨ ਆਗੂਆਂ ਤੇ ਸੈਂਟਰ ਸਰਕਾਰ ਦੇ ਵਿਚਕਾਰ ਹੋਣ ਜਾ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲੇ ਸੱਤ ਦੌਰ ਦੀ ਜਿਹੜੀ ਗੱਲਬਾਤ ਸੀਗੀ ਉਹ ਹੋ ਚੁੱਕੀ ਹੈ ਕਿਸਾਨ ਜਥੇਬੰਦੀਆਂ ਤੇ ਸੈਂਟਰ ਸਰਕਾਰ ਦੇ ਵਿਚਕਾਰ, ਤੇ ਦੋ ਮੁੱਦਿਆਂ ਤੇ ਜਿਹੜਾ ਹੈ ਉਹ ਸਹਿਮਤੀ ਬਣੀ ਹੈ, ਪਰ ਜਿਹੜੇ ਮੇਨ ਇਸ਼ੂ ਨੇ ਜਿਨ੍ਹਾਂ ਵਿੱਚ ਤਿੰਨ ਖੇਤੀ ਕਾਨੂੰਨ ਤੇ ਜਿਹੜਾ ਐਮਐਸਪੀ ਦਾ ਇਸ਼ੂ ਹੈਗਾ, ਐਮਐਸਪੀ ਦੇ ਇਸ਼ੂ ਨੂੰ ਲੈ ਕੇ ਜਿਹਨੂੰ ਲੀਗਲ ਰਾਈਟ ਬਣਾਉਣ ਦੀ ਮੰਗ ਜਿਹੜਾ ਹੈ ਜਥੇਬੰਦੀਆਂ ਕਰ ਰਹੀਆਂ ਨੇ, ਉਹ ਹਜੇ ਵੀ ਰਹਿੰਦਾ ਨੇ। ਤੇ ਕਿਸਾਨ ਜਥੇਬੰਦੀਆਂ ਦਾ ਅੰਦੋਲਨ ਅੱਜ ਜਿਹੜਾ ਹੈਗਾ ਉਹ ਚਾਲੀਵੇਂ ਦਿਨ ਜਿਹੜਾ ਐਂਟਰ ਕਰ ਗਿਆ। ਸਾਡੇ ਨਾਲ ਨੇ ਸਾਡੇ ਨਾਲ ਨੇ ਸਾਡੇ ਨਾਲ ਨੇ ਸੁਰਜੀਤ ਫੂਲ ਜੀ। ਫੂਲ ਸਾਹਿਬ, ਕੀ ਕੀ ਅੱਜ ਦੀ ਮੀਟਿੰਗ ਤੋਂ ਕੀ ਤੁਹਾਨੂੰ ਐਕਸਪੈਕਟੇਸ਼ਨ ਹੈਗੀ ਕੀ
ਦੇਖੋ ਜੀ, ਦੇਖੋ ਜਿਹੜੀ ਪਿਛਲੀ ਮੀਟਿੰਗ ਤੀਹ ਵਾਲੀ ਛੱਡੀ ਹੈ, ਉਹ ਅਸੀਂ ਐ ਕਹਿ ਕੇ ਉਹਨਾਂ ਨੇ ਮੀਟਿੰਗ ਲਈ ਸੀ ਸਾਡੇ ਵਾਲੇ ਏਜੰਡੇ ਤੇ ਬਈ ਜੋ ਆ ਤਿੰਨ ਕਾਨੂੰਨ ਰਿਪੀਲ ਕਰਨ ਦੀ ਜੋ ਮੋਡੈਲਿਟੀ ਤੈਅ ਕਰਨੀ ਹੈ, ਇਹ ਇਹ ਸਾਡੇ ਉੱਚ ਜਿਹੜੇ ਮੰਤਰੀ ਆ ਉਹਨਾਂ ਦੇ ਅਧਿਕਾਰ ਖੇਤਰ ਦੀ ਗੱਲ ਹੈਗੀ ਹੈ, ਇਸ ਕਰਕੇ ਅਸੀਂ ਇਹਨੂੰ ਜਵਾਬ ਨਹੀਂ ਦਿੰਦੇ, ਪਰ ਇਹਦੀ ਖਾਤਰ ਨੈਕਸਟ ਮੀਟਿੰਗ ਸਾਨੂੰ ਤੈਅ ਕਰ ਲਓ। ਉਹ ਅਸੀਂ ਨੈਕਸਟ ਮੀਟਿੰਗ ਸਹਿਮਤੀ ਨਾਲ ਤੈਅ ਕਰ ਲਈ ਸੀ। ਅੱਜ ਏਜੰਡਾ ਸਾਡੇ ਹੀ ਹੈ, ਤਿੰਨ ਕਾਨੂੰਨ ਰੱਦ ਕਰਨ ਦੀ ਮੋਡੈਲਿਟੀ, ਪ੍ਰਕਿਰਿਆ, ਸਮਾਂ ਸੀਮਾ ਕੀ ਹੋਵੇ ਦੱਸਣਾ ਉਹਨਾਂ ਨੇ ਹੈ। ਇਸ
ਕੀ ਲੱਗਦਾ ਜਿਹੜੇ ਮੰਤਰੀ ਨੇ ਪਿਛਲੀ ਮੀਟਿੰਗ ਦੇ ਵਿੱਚ ਜਿਹੜੇ ਐਗਰੀਕਲਚਰ ਮਿਨਿਸਟਰ ਆ ਰਹੇ ਨੇ, ਹੋਰ ਮੰਤਰੀ, ਉਹ ਕੈਪੇਬਲ ਹੈਗੇ ਡਿਸੀਜਨ ਲੈਣ ਦੇ ਜਾਂ ਹੋਰ ਸੀਨੀਅਰ ਮਿਨਿਸਟਰ ਜਿੱਦਾਂ ਅਮਿਤ ਸ਼ਾਹ ਜਾਂ ਹੋਰ ਕੋਈ, ਤੁਸੀਂ ਉਹਨਾਂ ਨੂੰ ਐਕਸਪੈਕਟ ਕਰ ਰਹੇ ਅੱਜ ਮੀਟਿੰਗ 'ਚ?
ਪਰ ਉਹ ਅੱਜ ਉਹ ਜੇ ਜਿਵੇਂ ਅੱਜ ਕੱਲ ਉਹਨਾਂ ਨੇ ਪ੍ਰੈਸ ਦੇ ਵਿੱਚ ਵੀ ਆਇਆ ਵੀ ਰਾਜਨਾਥ ਸਿੰਘ ਨਾਲ ਉਹਨਾਂ ਨੇ ਮੀਟਿੰਗ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਕੀਤੀ ਹੋ ਸਕਦੀ ਹੈ, ਅਮਿਤ ਸ਼ਾਹ ਨਾਲ ਵੀ ਕੀਤੀ ਹੈ। ਸਾਨੂੰ ਲੱਗਦਾ ਵੀ ਅੱਜ ਜੋ ਵੀ ਉਹਨਾਂ ਨੇ ਸਰਕਾਰ ਦਾ ਫੈਸਲਾ ਹੈਗਾ, ਜੋ ਵੀ ਪ੍ਰਧਾਨ ਮੰਤਰੀ ਚਾਹੁੰਦਾ, ਅਮਿਤ ਸ਼ਾਹ ਚਾਹੁੰਦਾ, ਉਹ ਅੱਜ ਆ ਕੇ ਤੋਮਰ ਖੇਤੀਬਾੜੀ ਮੰਤਰੀ ਦੱਸਣਗੇ। ਸੋ ਇਸ ਕਰਕੇ ਦੋ ਹੀ ਰਸਤੇ ਆ, ਜੇ ਉਹਨਾਂ ਨੇ ਜੋ ਇਹਦੀ ਮੋਡੈਲਿਟੀ ਤੈਅ ਕਰਤੀ, ਸਮਾਂ ਸੀਮਾ ਪ੍ਰਕਿਰਿਆ ਤੈਅ ਕਰਤੀ, ਓਕੇ ਹੈ। ਜੇ ਨਾ ਤਾਂ ਕੀਤੀ ਤਾਂ ਅਸੀਂ ਮੀਟਿੰਗ ਨੂੰ ਕਹਾਂਗੇ ਵੀ ਮੀਟਿੰਗ ਟੁੱਟ ਗਈ ਇਹ ਜਾਂ ਬੇਸਿੱਟਾ ਰਹੀ ਹੈ। ਇਹਦੇ ਖਾਤਰ ਅਸੀਂ ਮੋਰਚੇ ਨੂੰ ਗਾਹਾਂ ਵਧਾਉਣ ਦੀ ਖਾਤਰ, ਐਡਵਾਂਸ ਕਰਨ ਦੀ ਖਾਤਰ ਸਾਡੀ ਰਣਨੀਤੀ ਹੈਗੀ, ਉਹਦੇ ਤੇ ਅਸੀਂ ਅੱਗੇ ਵਧਣਾ ਸ਼ੁਰੂ ਕਰਾਂਗੇ।
ਮੋਰਚਾ ਜਿਹੜਾ ਹੈ ਕੱਲ ਵੀ ਜਿਹੜਾ ਹੈ ਸ਼ਾਹਜਹਾਂਪੁਰ ਬਾਰਡਰ ਤੋਂ ਜਿਹੜਾ ਕਿਸਾਨ ਜਾ ਰਹੇ ਸੀਗੇ, ਕਾਫੀ ਕੁਝ ਉੱਥੇ ਹੋਇਆ, ਟੀਅਰ ਗੈਸ ਵੀ ਚੱਲੇ। ਇੱਕ ਇੱਕ ਤਰੀਕੇ ਦਾ ਇਹ ਲੱਗ ਰਿਹਾ ਕਿ ਮੋਰਚਾ ਅਗਲੀ ਸਟੇਜ 'ਚ ਐਂਟਰ ਕਰ ਗਿਆ।
ਵੇਖੋ ਜੀ, ਇਹਨਾਂ ਨੇ ਰਿਪਰੈਸ਼ਨ ਕੱਲਾ ਇੱਥੇ ਨਹੀਂ ਕੀਤਾ ਆਪਣਾ ਜੈਪੁਰ ਵਾਲੀ ਰੋਡ ਤੇ, ਇਹਨਾਂ ਨੇ ਬਿਹਾਰ ਦੇ ਵਿੱਚ ਵੀ, ਪਟਨੇ ਦੇ ਵਿੱਚ ਵੀ ਬਹੁਤ ਸ਼ਾਂਤਮਈ ਉਹਨਾਂ ਦਾ ਜਿਹੜਾ ਪ੍ਰੋਟੈਸਟ ਸੀਗਾ, ਉਹਦੇ ਤੇ ਔਰਤਾਂ ਵੀ ਸੀ, ਬੱਚੇ ਵੀ ਸੀ, ਬਜ਼ੁਰਗ ਵੀ ਸੀ, ਉਹਨਾਂ ਨੇ ਅਣਮਨੁੱਖੀ ਤਸ਼ੱਦਦ ਕੀਤਾ ਉਹਨਾਂ ਤੇ। ਇਹਨਾਂ ਨੇ ਪੰਜਾਬ ਦੇ ਵਿੱਚ ਵੀ ਕੱਲ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਜਿਹੜੀਆਂ ਕਿਸਾਨ ਵਰਕਰਾਂ ਤੇ ਕੀਤਾ, ਲਾਠੀ ਚਾਰਜ ਕੀਤਾ। ਸੋ ਇਸ ਕਰਕੇ ਇਹ ਉਹਨਾਂ ਦੀ ਕੋਸ਼ਿਸ਼ ਹੈ ਵੀ ਸ਼ਾਇਦ ਦਿੱਲੀ ਨਾ ਪਹੁੰਚਣ, ਇਹ ਦਿੱਲੀ ਪਹੁੰਚਣ ਤੋਂ ਰੋਕਣ ਦੀ ਖਾਤਰ ਹੈ। ਪਰ ਉਹ ਜਿੰਨਾ ਰੋਕਣਗੇ ਉਹਨਾਂ ਲੋਕਾਂ ਦੀ ਜਿਹੜੀ ਪ੍ਰਤੀਕਿਰਿਆ ਵਧੂਗੀ। ਕੱਲ੍ਹ ਵਾਲੇ ਜੈਪੁਰ ਵਾਲਿਆਂ ਨੇ ਵੀ ਦੱਸਤਾ ਵੀ, ਪਰ ਉਹ ਭਾਵੇਂ ਅਥਰੂ ਗੈਸ ਦੇ ਗੋਲੇ ਸੁੱਟੇ, ਅੱਗ ਵੀ ਲੱਗ ਗਈ ਉਹਨਾਂ ਦੇ ਕੱਪੜਿਆਂ ਨੂੰ, ਇਹਦੇ ਬਾਵਜੂਦ ਵੀ ਉਹ ਜਿਹੜਾ ਦਿੱਲੀ ਬਾਰਡਰ ਹੈਗਾ ਉਹ ਤੋਂ ਸਿਰਫ ਚਾਰ ਜਾਂ ਪੰਜ ਕਿਲੋਮੀਟਰ ਪਿੱਛੇ ਰਹਿ ਗਏ, ਉਹ ਪਹੁੰਚ ਗਏ ਉੱਥੇ ਨੇੜੇ।
ਸਰਕਾਰ ਜਿਹੜਾ ਹੈ ਜੇ ਕੋਈ ਵਿਚਲਾ ਰਸਤਾ ਦੱਸਦੀ ਹੈ ਤੁਹਾਨੂੰ, ਜਿੱਦਾਂ ਕਈ ਵਾਰ ਗੱਲ ਵੀ ਹੋ ਰਹੀ ਹੈ ਵਿੱਚ ਕਿ ਕੋਈ ਹੋਰ ਜਿਹੜਾ ਰਿਪੀਲ ਤੋਂ ਇਲਾਵਾ ਜਿਹੜਾ ਹੈਗਾ ਉਹ ਕੋਈ ਰਸਤਾ ਜਿਹੜਾ ਲੱਭੇ, ਕੀ ਕਿਸਾਨ ਜਥੇਬੰਦੀਆਂ ਉਸ ਤੇ ਸਹਿਮਤ ਹੋ ਸਕਦੀਆਂ ਨੇ?
ਅਸੀਂ ਜੀ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਆਪਣੇ ਇਸ਼ਟਾਂ ਦੀ ਯਾਦ ਕਰਕੇ ਸਹੁੰ ਖਾ ਕੇ ਤੁਰੇ ਆ ਬਈ ਤਿੰਨ ਕਾਨੂੰਨਾਂ ਨੂੰ ਰੱਦ ਕਰਨ ਤੇ ਉਰੇ ਕੋਈ ਵੀ ਸਮਝੌਤਾ ਨਹੀਂ ਕਰਨਾ, ਨਾ ਇਹਨੂੰ ਨਾ ਸਸਪੈਂਡ ਕਰਨ ਤੇ ਸਮਝੌਤਾ ਕਰਨਾ, ਨਾ ਇਹਨਾਂ ਨੂੰ ਹੋਲਡ ਕਰਨ ਤੇ ਠੰਡੇ ਬਸਤੇ 'ਚ ਪਾਉਣ ਤੇ ਸਮਝੌਤਾ ਕਰਨਾ। ਸਿਰਫ ਤੇ ਸਿਰਫ ਤਿੰਨ ਕਾਨੂੰਨਾਂ ਨੂੰ ਰੱਦ ਕਰਨ ਦਾ ਜੇ ਸਮਾਂ ਸੀਮਾ ਤੈਅ ਹੋ ਜਾਂਦੀ ਓਕੇ ਹੈ, ਨਹੀਂ ਅਸੀਂ ਮੋਰਚੇ ਨੂੰ ਅੱਗੇ ਵਧਾਵਾਂਗੇ ਜੀ।
ਸਾਡੇ ਨਾਲ ਹੋਰ ਲੀਡਰ ਵੀ ਨੇ, ਆਗੂ ਨੇ ਸਾਡੇ ਨਾਲ ਨੇ, ਗੁਰਮੀਤ ਜੀ ਨੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ। ਗੁਰਮੀਤ ਜੀ, ਕੀ ਹੈ ਅੱਜ ਦਾ ਏਜੰਡਾ ਹੈ ਜਿਹੜਾ ਰਿਪੀਲ ਜਾਂ ਫਿਰ ਜਿਹੜਾ ਸਰਕਾਰ ਸੰਸ਼ੋਧਨਾਂ ਦੀ ਗੱਲ ਕਰ ਰਹੀ ਹੈ, ਕੋਈ ਵਿਚਲਾ ਰਸਤਾ ਜਿਹੜਾ ਹੈਗਾ ਨਿਕਲਣ ਦੀ ਗੱਲ ਹੈ?
ਆ ਵੇਖੋ ਜੀ, ਜਿਹੜਾ ਵਿਚਲਾ ਰਸਤਾ ਤੇ ਦੋ ਤਿੰਨ ਮੀਟਿੰਗਾਂ ਪਹਿਲਾਂ ਜੀ ਆ ਗਿਆ ਸੀ, ਹੁਣ ਸਾਡੀ ਸੱਤਵੀਂ ਮੀਟਿੰਗ ਹੈ ਔਰ ਪਿਛਲੀ ਜਿਹੜੀ ਮੀਟਿੰਗ ਸਾਡੀ ਹੋਈ ਹੈ ਉਹ ਵੀ ਇਸੇ ਤੇ ਹੋਈ ਸੀ ਕਿ ਜਿਹੜੇ ਇਹ ਬਿੱਲ ਨੇ ਰਿਪੀਲ ਕੀਤੇ ਜਾਣ ਦੀ ਪ੍ਰਕਿਰਿਆ ਤੇ ਹੋਈ ਸੀ ਪਿਛਲੀ ਮੀਟਿੰਗ ਵੀ, ਔਰ ਅੱਜ ਦੀ ਮੀਟਿੰਗ ਵੀ ਜਿਹੜੀ ਸਾਡੀ ਉਹ ਇਸੇ ਤੇ ਆ ਕਿ ਇਹਦੀ ਰਿਪੀਲ ਕਰਨ ਦੀ ਪ੍ਰਕਿਰਿਆ ਕਿਹੋ ਜਿਹੀ ਹੋਵੇ, ਕਿਵੇਂ ਹੋਵੇ। ਪਿਛਲੇ ਮੀਟਿੰਗ 'ਚ ਦੋ ਬਿੱਲ ਜਿਹੜੇ ਵਾਪਸ ਲਏ ਵੀ ਗਏ, ਉਹਦੀ ਵੀ ਸਾਡੀ ਮੰਗ ਹੈ ਕਿ ਉਹ ਸਾਨੂੰ ਲਿਖਤੀ ਕੀਤਾ ਜਾਵੇ, ਦਿੱਤਾ ਜਾਣ, ਔਰ ਜਿਹੜੇ ਇਹ ਤਿੰਨ ਬਿੱਲ ਨੇ ਇਹ ਵੀ ਅੱਜ ਰਿਪੀਲ ਕੀਤੇ ਜਾਣ, ਔਰ ਜਿਹੜਾ ਐਮਐਸਪੀ ਦੇ ਉਹਦੇ ਤੇ ਵੀ ਅਗਲੀ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ, ਔਰ ਜਿਹੜੀ ਪੂਰੀ ਫਸਲ ਕਿਸਾਨਾਂ ਦੀ ਪੂਰੀਆਂ ਫਸਲਾਂ ਨੇ ਉਹ ਐਮਐਸਪੀ ਤੇ ਵਿਕਣ, ਇਹਦੇ ਯਕੀਨੀ ਬਣਾਇਆ ਜਾਵੇ। ਇਹ ਸਾਡੀਆਂ ਅੱਜ ਦੀਆਂ ਮੰਗਾਂ ਨੇ ਔਰ ਸਾਨੂੰ ਲੱਗਦਾ ਅੱਜ ਜਿਹੜਾ ਸਰਕਾਰ ਦਾ ਪਿਛਲੀ ਵਾਰੀ ਰੁਖ ਜਿਹੜਾ ਠੀਕ ਸੀ ਔਰ ਜਿਹੜੀ ਮੀਟਿੰਗ ਅੱਜ ਲਗਾਤਾਰ ਚਾਰ ਦਿਨ ਬਾਅਦ ਹੀ ਹੋ ਰਹੀ ਹੈ ਤੇ ਲੱਗਦਾ ਵੀ ਅੱਜ ਸਰਕਾਰ ਕੋਈ ਪੋਜ਼ਿਟਿਵ ਜਿਹੜਾ ਸਿੱਟਾ ਨਿਕਾਲੇਗੀ।
ਕੱਲ ਲੱਗਦਾ ਇਦਾਂ ਕਿ ਤੁਹਾਡਾ ਜਿਹੜਾ ਐਜੀਟੇਸ਼ਨ ਹੈ ਉਹ ਅਗਲੇ ਉਸ ਵਿੱਚ ਐਂਟਰ ਕਰ ਗਿਆ। ਕੱਲ ਸ਼ਾਹਜਹਾਂਪੁਰ ਬਾਰਡਰ ਤੋਂ ਜਿਹੜੇ ਜਥੇ ਕਿਸਾਨਾਂ ਦੇ ਜਾ ਰਹੇ ਸੀਗੇ, ਕਾਫੀ ਰਿਪਰੈਸ਼ਨ ਹੋਇਆ, ਅਸ਼ਰੂ ਗੈਸ ਵੀ ਜਿਹੜਾ ਉੱਥੇ ਹਰਿਆਣਾ ਪੁਲਿਸ ਵੱਲੋਂ ਬੜੇ ਯੂਜ਼ ਕੀਤੇ ਗਏ।
ਆ ਦੇਖੋ ਜੀ, ਸਰਕਾਰ ਇੱਕ ਪਾਸੇ ਗੱਲਬਾਤ ਵੀ ਚਲਾ ਰਹੀ ਹੈ ਔਰ ਦੂਜੇ ਪਾਸੇ ਇਹ ਦਮਨ ਵੀ ਕਰ ਰਹੀ ਹੈ ਕਿ ਕਿਸੇ ਤਰ੍ਹਾਂ ਜਿਹੜਾ ਇਹਨਾਂ ਦਾ ਅੰਦੋਲਨ ਖੰਡਾਇਆ ਜਾਵੇ। ਸੋ ਇਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਜੇ ਅੱਜ ਨਹੀਂ ਲੈਂਦੀ ਤੇ ਫਿਰ ਅੰਦੋਲਨ ਅੱਗੇ ਵਧਣਾ। ਤੇ ਤੁਹਾਨੂੰ ਪਤਾ ਵੀ ਛੱਬੀ ਤਰੀਕ ਦਾ ਹੀ ਐਲਾਨ ਕੀਤਾ ਕਿ ਦਿੱਲੀ ਦੀਆਂ ਸੜਕਾਂ ਤੇ ਫਿਰ ਜਿਹੜੇ ਸਰਕਾਰ ਦੀ ਪਰੇਡ ਨਹੀਂ ਹੋਏਗੀ, ਕਿਸਾਨ ਪਰੇਡ ਕਰਨਗੇ ਟਰੈਕਟਰਾਂ ਨਾਲ।
ਕੋਈ ਸੀਨੀਅਰ ਮਿਨਿਸਟਰ ਐਕਸਪੈਕਟ ਕਰ ਰਹੇ ਅਮਿਤ ਸ਼ਾਹ ਜਾਂ ਰਾਜਨਾਥ ਸਿੰਘ ਜੀ ਇਸ ਮੀਟਿੰਗ ਦੇ ਵਿੱਚ ਆ ਜਾਣਗੇ?
ਦੇਖੋ ਜੀ, ਅਸੀਂ ਤੇ ਪਹਿਲੀਆਂ ਮੀਟਿੰਗਾਂ ਤੋਂ ਹੀ ਕਹਿ ਰਹੇ ਸੀ ਕਿ ਸਰਕਾਰ ਜਿਹੜੇ ਮਰਜ਼ੀ ਮੰਤਰੀ ਲਿਆਵੇ, ਭਾਵੇਂ ਪ੍ਰਧਾਨ ਮੰਤਰੀ ਆਉਣ, ਰਾਜਨਾਥ ਸਿੰਘ ਆਉਣ, ਵੀ ਸਾਡੇ ਬਿੱਲ ਜਿਹੜੇ ਉਹ ਰਿਪੀਲ ਹੋਣੇ ਚਾਹੀਦੇ ਨੇ। ਉਹ ਸਰਕਾਰ ਦਾ ਕੋਈ ਵੀ ਮੰਤਰੀ ਜਾਵੇ, ਨਰਿੰਦਰ ਤੋਮਰ ਲੈਂਦੇ ਨੇ ਉਹ ਹੀ ਲੈ ਲੈ ਲੈਣ। ਤੇ ਇਹ ਫੈਸਲਾ ਸਰਕਾਰ ਦਾ ਹੋਣਾ ਹੈ। ਸਰਕਾਰ ਨੇ ਫੈਸਲਾ ਕਰਤਾ ਤੇ ਉਹ ਮੰਤਰੀ ਕੋਈ ਵੀ ਆ ਕੇ ਮੀਟਿੰਗ 'ਚ ਬਹਿ ਕੇ ਲੈ ਸਕਦਾ ਹੈ, ਇਹ ਸਾਨੂੰ ਉਮੀਦ ਹੈ ਜੀ।
ਜੀ, ਤੇ ਅਲਟੀਮੇਟਲੀ ਕਿਸਾਨ ਜਿਹੜਾ ਨੇ, ਚਾਲੀ ਕਿਸਾਨ ਜਥੇਬੰਦੀਆਂ ਦੇ ਲੀਡਰ ਜਿਹੜੇ ਨੇ, ਜਿਹੜੇ ਕਿਸਾਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਉਹ ਵਿਗਿਆਨ ਭਵਨ ਦੇ ਬਾਹਰ ਜਿਹੜਾ ਨੇ ਪਹੁੰਚ ਚੁੱਕੇ ਨੇ। ਦੋ ਵਜੇ ਮੀਟਿੰਗ ਜਿਹੜੀ ਹੈ ਅੱਠਵੇਂ ਰਾਊਂਡ ਦੀ ਜਿਹੜੀ ਹੈ ਉਹ ਸ਼ੁਰੂ ਹੋਏਗੀ ਤੇ ਕਿਸਾਨ ਜਥੇਬੰਦੀਆਂ ਆਪਣੀ ਮੰਗ ਤੇ ਕਾਇਮ ਨੇ ਕਿ ਤਿੰਨੋਂ ਖੇਤੀ ਕਾਨੂੰਨ ਜਿਹੜੇ ਨੇ ਉਹਨਾਂ ਨੂੰ ਰਿਪੀਲ ਕੀਤਾ ਜਾਵੇ ਤੇ ਐਮਐਸਪੀ ਨੂੰ ਕੇਂਦਰ ਸਰਕਾਰ ਜਿਹੜਾ ਉਹ ਲੀਗਲ ਰਾਈਟ ਬਣਾਏ ਤੇ ਉਹਦੀ ਖਰੀਦ ਜਿਹੜਾ ਹੈ ਐਮਐਸਪੀ ਤੇ ਤੇਈ ਫਸਲਾਂ ਦੀ ਜਿਹੜਾ ਹੈ ਉਹ ਯਕੀਨੀ ਬਣਾਏ। ਦੇਖਣਾ ਹੈ ਹੁਣ ਸਰਕਾਰ ਨੇ ਪਹਿਲੇ ਅਮੈਂਡਮੈਂਟਸ ਜਿਹੜੀਆਂ ਪ੍ਰਪੋਜ਼ ਕੀਤੀਆਂ ਸੀਗੀਆਂ, ਕਿਸਾਨ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਰਿਪੀਲ ਕਰਨ ਦੀ ਮੋਡੈਲਿਟੀਜ਼ ਤੇ ਹੀ ਸਿਰਫ ਗੱਲ ਕਰਾਂਗੇ। ਦੇਖਦੇ ਨੇ ਕਿ ਅੱਜ ਇਸ ਅੱਠਵੇਂ ਦੌਰ ਦੀ ਗੱਲਬਾਤ ਦਾ ਕੀ ਨਤੀਜਾ ਨਿਕਲਣਾ ਹੈ। ਬਹਰਹਾਲ ਕਿਸਾਨਾਂ ਨੇ ਜਿਹੜਾ ਅਗਲਾ ਜਿਹੜਾ ਹੈ ਪ੍ਰੋਟੈਸਟ ਦੀ ਜਿਹੜੇ ਫਾਰਮਸ ਨੇ ਉਹ ਆਲਰੇਡੀ ਅਨਾਉਂਸ ਕਰ ਦਿੱਤੇ ਨੇ। ਵਿਗਿਆਨ ਭਵਨ ਤੋਂ ਕੈਮਰਾਮੈਨ ਅਮਿਤ ਸ਼ਰਮਾ ਦੇ ਨਾਲ ਸਚਿਨ ਕੁਮਾਰ, ABP Sanjha.
A B P Sanjha, ਜੋਸ਼, ਜਜ਼ਬਾ, ਜਨੂੰਨ।